ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸੰਦੀਪ ਸਿੰਘ ਕੋਲ ਆਏ ਹਾਂ ਦੋਸਤੋ, ਭੁੱਲਰ ਡੇਅਰੀ ਫਾਰਮ ਤੇ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਪਸ਼ੂ ਇਸ ਘਰੇ ਆਉਂਦੇ ਆ। ਬਾਕੀ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਆਏ ਨਵੇਂ ਪਸ਼ੂਆਂ ਬਾਰੇ ਤੁਸੀਂ ਵਧੇਰੇ ਡਿਟੇਲ ਜਿਹੜੀ ਆ ਉਹ ਦਿੱਤੇ ਗਏ ਨੰਬਰਾਂ ਤੋਂ ਦੋਸਤੋ ਸੰਪਰਕ ਕਰਕੇ ਲੈ ਸਕਦੇ ਜੇ। ਤੇ ਅੱਜ ਇਸ ਕਵਰੇਜ ਵਿੱਚ ਟੋਟਲ 4 ਵੈੜਾਂ ਤੁਹਾਨੂੰ ਦਿਖਾਉਣੀਆਂ ਤੇ 3 ਵੈੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ ਜੀ। ਇੱਕ ਆਪਾਂ ਲਾਸਟ ਵਿੱਚ ਦਿਖਾਵਾਂਗੇ ਤੁਹਾਨੂੰ ਗੱਭਣ ਵੈੜ ਆ, ਤਿਆਰੀ ਤੇ ਆ। ਤੱਕ ਜ਼ਰੂਰ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਕਿਸਾਨ ਫਾਰਮਰ ਵੀਰਾਂ ਨੂੰ ਉਹ ਮਿਲ ਸਕੇ। ਤੇ ਅੱਜ ਦੋਸਤੋ 1 ਮਾਰਚ ਆ, ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਕੋਈ ਦੁਪਹਿਰ 2:30-3 ਵਜੇ ਦਾ ਜਿਹੜਾ ਸਮਾਂ ਹੈਗਾ। ਆਓ ਲੈਂਦੇ ਹਾਂ ਵਧੇਰੇ ਡਿਟੇਲ ਵੀਰ ਸੰਦੀਪ ਸਿੰਘ ਦੇ ਨਾਲ ਪੂਰੀ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ ਜੀ?
ਬਹੁਤ ਵਧੀਆ ਵੀਰ ਸੰਦੀਪ ਸਿੰਘ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਸੰਧੂ ਸਾਹਿਬ, ਠੀਕ ਠਾਕ ਜੀ।
ਠੀਕ ਹੈ ਜੀ। ਅੱਛਾ ਵੀਰ ਸੰਦੀਪ, ਕੱਲ ਇੱਕ ਆਪਾਂ ਅਪਡੇਟ ਦਿੱਤੀ ਸੀ, ਹੋ ਗਏ ਸੀ ਸੇਲ ਪਸ਼ੂ?
ਹਾਂਜੀ, ਸਾਰੇ ਹੋ ਗਏ ਸੰਧੂ ਸਾਹਿਬ ਸੇਲ ਉਹ।
ਠੀਕ ਹੈ ਵੀਰ।
ਹਾਂਜੀ,
ਤੇ ਅੱਜ ਪਸ਼ੂ ਜਿਹੜੇ ਆਪਣੇ ਕੋਲ ਆ, 3 ਵੈੜਾਂ ਸੂਈਆਂ ਤੇ ਇੱਕ ਗੱਭਣ ਆ ਜੀ।
ਤਿੰਨ ਵੈੜਾਂ ਸੂਈਆਂ ਸੰਧੂ ਸਾਹਿਬ, ਇੱਕ ਵੈੜ ਗੱਭਣਿਆ, ਕੋਈ 5-6 ਦਿਨਾਂ ਦੀ ਅਜੇ ਨਰਮ ਆ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਅੱਛਾ ਵੀਰ ਸੰਦੀਪ, ਜਿਹੜੀਆਂ ਸੂਈਆਂ ਵੈੜਾਂ ਮੈਨੂੰ ਤਾਂ ਹੁਣ ਕੁਝ ਕੁ ਟਾਈਮ ਪਹਿਲਾਂ ਸੂਈਆਂ ਨੇ ਆ ਵੀ?
ਹਾਂਜੀ, ਕੋਈ ਘੰਟਾ ਅੱਧਾ ਘੰਟਾ ਹੀ ਸੰਧੂ ਸਾਹਿਬ ਪਹਿਲਾਂ ਸੂਈਆਂ ਜੀ।
ਠੀਕ ਹੈ ਭਾਈ, ਠੀਕ ਹੈ, ਠੀਕ ਹੈ।
ਹਾਂਜੀ
ਲਓ ਵੀ ਦੋਸਤੋ, ਕੋਈ ਅੱਧਾ ਘੰਟਾ ਘੰਟਾ ਪਹਿਲਾਂ ਸੂਈਆਂ ਨੇ, ਕੋਈ ਜੇਰਾਂ ਜੂਰਾਂ ਹਜੇ ਪੈਣ ਵਾਲੀਆਂ ਨੇ। ਬਾਕੀ ਕੱਲੇ ਕੱਲੇ ਪਸ਼ੂ ਦੀ ਜਿਵੇਂ ਜਿਵੇਂ ਆਪਾਂ ਇਨਫੋਰਮੇਸ਼ਨ ਲਈ ਚੱਲਾਂਗੇ, ਉਵੇਂ ਉਵੇਂ ਸਾਰੇ ਵੀਰਾਂ ਨੂੰ ਡਿਟੇਲ ਜਿਹੜੀ ਉਹ ਮਿਲੀ ਚੱਲੂਗੀ। ਤੇ ਸੰਦੀਪ ਭਾਈ, ਪਹਿਲੇ ਨੰਬਰ ਤੋਂ ਇੱਥੋਂ ਸ਼ੁਰੂਆਤ ਕਰਦੇ ਹਾਂ।
ਸੰਧੂ ਸਾਹਿਬ, ਦੂਜਾ ਸੂਆ ਵੈੜ ਸੂਈ ਆ ਜੀ ਇਹ।
ਠੀਕ ਹੈ ਜੀ,
ਬਾਕੀ ਚਵਾਈ ਚੂਈ ਦੀ ਚੰਗੀ ਨਿਕਲੀ ਆ, ਘੰਟਾ ਕੁ ਹੋਇਆ ਸੂਈ ਨੂੰ, ਧਾਰਾ ਧੁਰਾ ਮਾਰ ਕੇ ਕੁਛ ਵੇਖੀਆਂ ਤੇ ਅਜੇ ਆਪਾਂ ਚਵਾਈ ਨਹੀਂ ਬਿਲਕੁਲ ਇਹਦੀ ਕੋਈ ਕੀਤੀ।
ਠੀਕ ਹੈ ਜੀ। ਅੱਛਾ ਅੱਛਾ, ਬੱਚਾ ਮਗਰ ਬੱਚਾ?
ਹਾਂਜੀ, ਵੱਛਾ ਆ ਗਿਆ ਜੀ।
ਠੀਕ ਹੈ ਜੀ।
ਹਾਂਜੀ,
ਸੋ ਦੋਸਤੋ, ਮੇਲ ਕਾਫ ਨੂੰ ਜਨਮ ਦਿੱਤਾ ਹੈ, ਦੂਜਾ ਸੂਆ, ਸੈਕੰਡ ਲੈਕਟੇਸ਼ਨ ਦੇ ਵਿੱਚ ਇਹ ਬੈਡ ਸੂਈ ਆ। ਕੱਦ ਕਾਠ ਤੁਸੀਂ ਵੇਖ ਕੇ ਚੈੱਕ ਕਰ ਸਕਦੇ ਜੇ। ਵੱਡੀਆਂ ਬੈੜਾਂ ਦੇ ਵਿੱਚ ਵੈਸੇ ਗਿਣਤੀ ਹੁੰਦੀ ਹੈ ਇਸ ਬੈੜ ਦੀ, ਮੀਡੀਅਮ ਤੋਂ ਉੱਚੀ ਹਾਈਟ ਆ। ਬਾਕੀ ਆਰਡਰ ਕੁਆਲਿਟੀ ਆਪਾਂ ਤੁਹਾਨੂੰ ਥੋੜਾ ਜਿਹਾ ਹੋਰ ਨੇੜੇ ਤੋਂ ਦਿਖਾ ਦਿੰਨੇ ਆ। ਆਹ ਲਓ ਜੀ, ਸਮਾਂ ਸਾਰਾ ਘੰਟਾ ਕੀ ਹੋਇਆ ਜੀ ਲੱਗਦਾ?
ਘੰਟਾ ਕੀ ਸੰਧੂ ਸਾਹਿਬ,
ਲਓ ਜੀ। ਸੋ ਬਾਕੀ ਦੋਸਤੋ ਤੁਸੀਂ ਵੇਖੋ ਚਵਾ, ਆਹ ਲਓ ਜੀ।
ਚਵਾਈ ਚਵਾਈ ਬਹੁਤ ਜ਼ਿਆਦਾ ਚੰਗੀ ਨਿਕਲੀ ਆ,
ਸੋ ਚਵਾ ਵੇਖ ਕੇ ਚੈੱਕ ਕਰੋ। ਹਜੇ ਜੇਰ ਪੈਣੀ ਦੋਸਤੋ ਬਾਕੀ ਆ, ਕੁਝ ਘੰਟੇ ਡੇਢ ਘੰਟੇ ਤੱਕ ਜਿਹੜੀ ਉਹ ਵੀ ਪੂਰਨ ਤੌਰ ਤੇ ਜਿਹੜੀ ਮੁਕੰਮਲ ਹੋ ਜਾਊਗੀ। ਠੀਕ ਹੈ ਜੀ। ਬਾਕੀ ਆਹ ਵੇਖੋ ਬੋਲੇ ਦੇ ਵਿੱਚ।
ਕੋਈ ਨਾੜ ਨਹੀਂ, ਕੋਈ ਗਲਤੀ ਨਹੀਂ, ਬਹੁਤ ਜ਼ਿਆਦਾ ਚਵਾ ਚੰਗਾ ਜੀ।
ਲਓ ਜੀ, ਕਰੋ ਗੱਲ। ਆਰਡਰ ਕੁਆਲਿਟੀ ਚੰਗੀ ਹੈ ਦੋਸਤੋ। ਬਾਕੀ ਖੋਲ ਕੇ ਇੱਕ ਵਾਰੀ ਤੁਹਾਨੂੰ ਤੋੜ ਕੇ ਦਿਖਾ ਦਿੰਨੇ ਆ, ਤੋਰਾ ਤਾਰਾ ਦਿਖਾ ਦਿੰਨੇ ਆ ਵੇਟ ਦਾ। ਠੀਕ ਆ। ਸੋ ਆਹ ਲਓ ਜੀ, ਲੈ ਵੀ ਬਾਈ ਸੰਦੀਪ ਤੋਰ ਲਾ ਵੀਰ।
ਅੱਛਾ ਸੰਦੀਪ ਭਾਈ, ਕਿੰਨਾ ਕੁ ਵੈਸੇ ਮਿਲਕ ਚਵਾਉਣਾ ਚਾਹੀਦਾ ਇਹਨੂੰ?
ਸੰਧੂ ਸਾਹਿਬ 20 ਕਿਲੋ ਮਿਲਕ ਚਵਾ ਦੂਗੀ ਜੀ।
20 ਕਿਲੋ।
ਪਹਿਲੇ ਸੂਏ 18-19 ਕਿਲੋ ਦੁੱਧ ਚਵਾਇਆ ਜੀ ਇਹਨੇ।
ਹਾਂ, ਬਾਕੀ ਥਾਂ ਥੁਣ ਵੀ ਪੂਰਾ ਟੌਰੀ ਹੈ।
ਹਾਂਜੀ ਹਾਂਜੀ, ਬਾਕੀ ਚਵਾ ਵੀ ਚੰਗਾ, ਬੂਥੀ ਬਹੁਤ ਵਧੀਆ,
ਲੈ ਵੀ। ਸੋ ਥਣ ਵੀ ਦੋਸਤੋ ਹੱਥੀ ਚਵਾਈ ਵਾਲਾ, ਬਹੁਤੇ ਵੀਰ ਲਾਈਕ ਹੀ ਕਰਦੇ ਆ ਕਿਉਂਕਿ ਮਸ਼ੀਨੀ ਚਵਾਈ ਹਰ ਕੋਲੋਂ ਮਸ਼ੀਨ ਅਵੇਲੇਬਲ ਨਹੀਂ ਹੁੰਦੀ, ਹੱਥੀ ਚਵਾਈ ਮੋਸਟਲੀ ਸਾਰੇ ਵੀਰ ਕਰਦੇ ਆ। ਤੇ ਥਣ ਹੱਥੀ ਚਵਾਈ ਵਾਲਾ। ਆ ਲਓ ਜੀ।
ਸਫਾਈ ਸਫੂਈ ਬੜੀ ਆ। ਬਾਕੀ ਸੰਧੂ ਸਾਹਿਬ ਬੂਥੀ ਬਾਥੀ ਬਹੁਤ ਕੁਆਲਿਟੀ ਦੀ ਆ।
ਤੇ ਛੋਟਾ ਜਿਹਾ ਕੰਨ ਹੈ।
ਹਾਂ
ਆ ਲਓ ਜੀ। ਲਓ ਦੋਸਤੋ, ਪਹਿਲੇ ਨੰਬਰ ਵਾਲੀ ਵਹਿੜ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਆ, ਠੀਕ ਆ। ਤੇ ਜੇਰ ਜੂਰ ਸੁੱਟ ਦੂਗੀ ਕਰਮਾਂ ਵਾਲੀ ਬਸ ਘੰਟੇ ਡੇਢ ਕੁ ਘੰਟੇ ਤੱਕ। ਤੇ ਬਾਕੀ ਕੋਈ ਵੀ ਆਣ ਕੇ ਆਪਦੀ ਦੋ ਟਾਈਮ ਚੋ ਕੇ, ਇੱਕ ਟਾਈਮ ਚੋ ਕੇ ਨਰਕ ਪਰਖ ਕਰ ਸਕਦਾ, ਕਿਉਂਕਿ ਹੁਣ ਬੌਲੇ ਤੇ ਆ। ਸੋ ਚੰਗੀ ਤਰ੍ਹਾਂ ਭਰਾ ਕੇ ਕੋਈ ਵੀਰ ਆਪਦੀ ਤਸੱਲੀ ਕਰ ਲੇ, ਠੀਕ ਆ ਜੀ। ਤੇ ਲਿਆਓ ਜੀ, ਲਿਆਓ ਵੀਰ ਸੰਦੀਪ ਸਿੰਘ। ਠੀਕ ਹੈ ਜੀ। ਤੇ ਕੀ ਮੁੱਲ ਕਰਦੇ ਆ ਬਈ ਸੰਦੀਪ ਇਹਦਾ ਫਿਰ?
ਸੰਧੂ ਸਾਹਿਬ ਮੁੱਲ ਕਰਦੇ ਆ ਇਹਦਾ 62,000 ਰੁਪਈਆ, 60,000 ਦਾ ਦੇ ਲਿਆ ਜੀ।
ਆ 60,000।
ਹਾਂਜੀ,
ਠੀਕ ਹੈ ਜੀ, ਵਿੱਚੋਂ ਕੋਈ ਗੁੰਜਾਇਸ਼ ਗੁਜੂਸ਼ ਉਹਦੇ?
ਉਹ ਮਾਨਤਾਨ ਥੋੜਾ ਬਹੁਤਾ ਸੰਧੂ ਸਾਹਿਬ ਹੋ ਜਾਊਗਾ, ਛੋੜ ਛੱਪਾ ਹੀ ਹੋਣਾ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਲਓ ਦੋਸਤੋ, ਵੱਡੀ ਵੈੜ ਆ ਵੈਸੇ, ਠੀਕ ਆ। ਬਾਕੀ ਦੁੱਧ ਨਾਰਮਲੀ ਵੀਰਾਂ ਦਾ ਵੀ ਘੱਟੋ ਘੱਟ 20 ਕੁ ਲੀਟਰ ਭਰਨਾ ਚਾਹੀਦਾ ਕਰਮ ਵਾਲੀ ਨੂੰ, ਚੰਗੀ ਸੇਵਾ ਤੇ ਦੋਸਤੋ ਦੁੱਧ ਚਵਾਉਣਾ ਚਾਹੀਦਾ।
ਬਿਲਕੁਲ ਸੰਧੂ ਸਾਹਿਬ ਫਿਕਸ ਆਰਡਰ ਆ, ਬਿਲਕੁਲ ਨਿੱਗਰ ਲੇਵੇ ਦੀ ਆ ਵਸ਼ੀ।
ਹਾਂ ਠੀਕ ਹੈ ਜੀ। ਸੋ 60,000 ਲੈਣ ਦੇਣਾ, ਹਾਂ ਨਾ ਜਿਹੜੀ 60,000 ਆ।
ਹਾਂਜੀ, ਬਾਕੀ ਬੂਥੀ ਬਾਥੀ ਬਹੁਤ ਚੰਗੀ ਹੈ ਜੀ।
ਤੇ ਲੈ ਜੀ, ਠੀਕ ਆ ਵੀਰ। ਆ ਜਾਓ ਵੀਰ ਸੰਦੀਪ, ਸੈਕਿੰਡ ਨੰਬਰ ਤੇ ਜਿਹੜੀ ਆਪਣੇ ਕੋਲ ਇਹ ਆ ਗਈ ਵੀਰ।
ਦੂਜੇ ਨੰਬਰ ਤੇ ਆ ਗਈ ਸੰਧੂ ਸਾਹਿਬ, ਇਹ ਰਾਤ ਦੀ ਸੂਈ ਹੈ ਜੀ।
ਲਓ ਜੀ, ਤੇ ਇਹ ਵੀ ਠੀਕ ਹੈ ਜੀ, ਠੀਕ ਹੈ।
ਹਾਂਜੀ, ਚਵਾਈ ਚੁਈ ਇਹਦੀ ਵੀ ਇੱਕ ਨੰਬਰ ਹੈ ਜੀ। ਪਤਾ ਕ੍ਰੋਸ ਅੰਗ ਦੇ ਵਿੱਚ ਹੈ ਜੀ
ਕ੍ਰੋਸ ਅੰਗ ਦੇ ਵਿੱਚ ਆ ਦੋਸਤੋ, ਅੱਗੇ ਸੀਜ਼ਨ ਨੂੰ ਵੇਖਦੇ ਹੋਏ ਵਹਿੜਾਂ ਚੱਲਣੀਆਂ ਨੇ ਨਾਰਮਲੀ। ਕ੍ਰੋਸ ਅੰਗ ਦੇ ਵਿੱਚ ਆ, ਗ੍ਰੇ ਜਿਹਾ ਕਲਰ ਆ, ਕਲਰ ਉਹਨਾਂ ਦੇ ਵਿੱਚ ਹੀ ਹੈ ਗ੍ਰੇ।
ਸਾਹਿਬ, ਪੋਲੀ ਪਾਲੀ ਬਹੁਤ ਜ਼ਿਆਦੀ ਹੈ,
ਲਓ ਜੀ, ਅਗਲੇ ਪਿਛਲੇ ਥਣਾਂ ਦੀਆਂ ਜਿਹੜੀਆਂ ਚਵਾਈਆਂ ਦੋਸਤੋ ਧਾਰਾਂ ਨੇ ਤੁਸੀਂ ਵੇਖੀ ਜਾਓ। ਆਹ ਲਓ ਜੀ, ਠੀਕ ਆ, ਮੋਗਾ ਚਵਾਈ ਹੈ ਪੂਰੀ ਤੇ ਬੌਲੇ ਤੇ ਆ।
ਬਿਲਕੁਲ ਨਿੱਗਰ ਲੇਵਾ ਸੰਧੂ ਸਾਹਿਬ ਇਹਦਾ ਵੀ।
ਇਹ ਵੀ ਹੁਣੇ ਸੂਈ ਹੈ ਨਾ ਜੀ?
ਰਾਤ ਦੀ ਸੂਈ ਹੈ ਜੀ।
ਰਾਤ ਹੀ ਸੂਈ ਹੈ।
ਹਾਂਜੀ, ਸਵੇਰੇ 4-4.5 ਕਿਲੋ ਚੋਈ ਹੈ ਜੀ।
ਲਓ ਜੀ, ਮਗਰ ਇਹਦੇ ਵੀ ਬੱਚਾ। ਠੀਕ ਹੈ, ਮਾਰਨਿੰਗ ਮਾਰਨਿੰਗ ਦੋਸਤੋ ਕੋਈ 4 4.5 ਲੀਟਰ ਤੇ ਚਵਾਈ ਹੋਈ ਹੈ ਬੌਲੇ ਤੇ।
ਹਾਂਜੀ,
ਸੂਆ ਦੂਜਾ ਹੀ ਮੰਨ ਕੇ ਕੋਈ ਸੌਦਾ ਕਰੇ।
ਦੂਜਾ ਸੰਧੂ ਸਾਹਿਬ ਦੂਜਾ।
ਠੀਕ ਹੈ ਜੀ, ਤੋਰ ਲਓ ਬਾਈ। ਠੀਕ ਆ। ਸੋ ਰਾਤ ਦੋਸਤੋ ਸੂਈ ਆ, ਮਗਰ ਬੱਚਾ ਮੇਲ ਕਾਫ ਆ। ਤੇ
ਬੱਚੇ ਦਾ ਬਹੁਤ ਜ਼ਿਆਦਾ ਕਰਦੀ ਜੀ, ਤਾਜ਼ੀ ਸੂਈ ਕਰਕੇ ਨਾ ਥੋੜਾ ਜਿਹਾ ਬੱਚੇ ਦਾ ਕਰਦੀ ਜੀ।
ਆ ਕਰਦੀ ਕਰਦੀ ਤਾਜ਼ੀ ਸੂਈ ਹੈ ਜੀ, ਬਿਲਕੁਲ ਬਿਲਕੁਲ। ਸੋ ਦੋਸਤੋ ਬਾਕੀ ਹਵਾਨਾ ਲੇਵਾ ਬਿਲਕੁਲ ਸਾਫ ਸੁਥਰਾ, ਠੀਕ ਹੈ ਜੀ, ਪੱਧਰ ਵਿਖਾਲਾ ਬਿਲਕੁਲ। ਤੇ ਹੁਣ ਸ਼ਾਮ ਨੂੰ ਜਿਹੜੀ ਆ ਦੂਜੇ ਡੰਗ ਦੀ ਜਿਹੜੀ ਚਵਾਈ ਹੋ ਜਾਊਗੀ। ਕੱਲ ਰਾਤ ਹੀ ਸੂਈ ਹੈ ਤੇ ਮਾਰਨਿੰਗ ਸਵੇਰ ਪਹਿਲੇ ਟਾਈਮ ਦੀ ਜਿਹੜੀ ਚਵਾਈ ਹੋ ਚੁੱਕੀ ਹੈ ਇਹਦੀ। ਠੀਕ ਹੈ। ਕੱਦ ਵੀ ਚੰਗਾ ਸੰਦੀਪ, ਮੀਡੀਅਮ ਤੋਂ ਉੱਚੀ ਹਾਈਟ ਹੀ ਆ ਜਾਂਦੀ ਹੈ ਨਾ।
ਹਾਂਜੀ ਹਾਂਜੀ, ਚੰਗੀ ਆ, ਨਿੱਗਰ ਨਗਰ ਸੰਧੂ ਸਾਹਿਬ ਜਿੰਨੀ ਹੈਗੀ ਆ, ਵਜਨ ਲੋੜ ਵਾਲੀ ਆ,
ਹਾਂ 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 ਆ ਬਿਲਕੁਲ ਜੀ ਬਿਲਕੁਲ। ਲਓ ਜੀ ਦੋਸਤੋ ਪੂਰੀ ਤਸੱਲੀ ਬਖਸ਼ਾ। ਹਾਂ
ਨਿੱਗਰ ਲੇਵੇ ਦੀ ਆ, ਦੁੱਧ ਚੰਗਾ ਚਵਾ ਦੂ ਇਹ ਵੀ ਜੀ।
ਲਓ ਜੀ, ਠੀਕ ਆ। ਸੋ ਗੁਲਾਬੀ ਆਰਡਰ ਦੇ ਵਿੱਚ, ਹਾਂ ਜਰਸੀ ਕ੍ਰੋਸਿੰਗ ਦੇ ਵਿੱਚ, ਠੀਕ ਆ।
ਜਰਸੀ ਸ਼ਾਹੀ ਵਾਲ ਦਾ ਕ੍ਰੋਸ ਜਿਹਾ ਆ ਗਿਆ ਜੀ।
ਤਾਂ ਸੰਦੀਪ ਵੀਰ ਕੀ ਕਰਦੇ ਆ ਮੁੱਲ ਇਹਦਾ?
ਸੰਧੂ ਸਾਹਿਬ ਮੁੱਲ ਕਰਦੇ ਦਾ 52,000 ਰੁਪਈਆ, 46,000 ਦੀ ਹਾਣਾ ਦੇ ਦਾਂਗੇ ਜੀ ਇਹ ਵੀ।
46,000 ਦੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ 52,000 ਡਿਮਾਂਡ ਆ ਤੇ 46,000 ਲੈਣ ਦੇਣ। ਬਾਕੀ ਸਾਰੇ ਪਸ਼ੂ ਸੋਏ ਸੁਭਾਅ ਆ ਦੋਸਤੋ, ਕੋਈ ਵੀਰ ਆਪਦੀ ਦੋ ਟਾਈਮ ਚੋ ਕੇ ਤਸੱਲੀ ਕਰ ਸਕਦਾ। ਆਨਲਾਈਨ ਮੰਗਾਉਂਦਾ ਕੋਈ ਵੀਰ ਤੇ ਉਹ ਵੀ ਤੁਹਾਡੇ ਕੋਲ ਇੱਕ ਰਸਤਾ ਹੁੰਦਾ ਵੀ ਵੀਡੀਓ ਕਾਲ ਤੇ ਤਸੱਲੀ ਕਰਵਾ ਸਕਦੇ ਜੇ ਤੁਸੀਂ। ਆ ਲਓ, ਠੀਕ ਆ। ਅੱਛਾ ਸੰਦੀਪ ਵੀਰ, ਅਗਲੇ ਬੰਨੇ ਤੀਸਰੇ ਨੰਬਰ ਤੇ ਜਿਹੜੀ ਆ ਗਈ ਆ।
ਇਹ ਸੰਧੂ ਸਾਹਿਬ ਤੀਜੇ ਨੰਬਰ ਤੇ ਆ ਗਈ। ਇਹ ਥੋੜਾ ਜਿਹਾ ਹੇਰਵਾ ਕਰਕੇ ਵੱਛੀ ਸੂਬੀ ਆ ਜੀ, ਦੋਂਦੀ ਆ ਬਿਲਕੁਲ ਅਜੇ।
ਅੱਛਾ ਦੋਂਦੀ ਆ।
ਹਾਂ, ਦੰਦ ਵਿਖਾਵਾਂਗੇ ਜੀ ਪਹਿਲਾਂ ਦੇ ਆਪਾਂ।
ਹਾਂਜੀ ਹਾਂ,
ਆਹ ਵੇਖੋ ਦੁੱਗੀ ਆ ਜੀ।
ਲਓ ਜੀ। ਸੋ ਦੋਂਦੀ ਵਛੀ ਆ ਦੋਸਤੋ, ਠੀਕ ਆ ਜੀ। ਦੋ ਤੇ ਦੰਦ ਬਰਾਬਰ ਕੀਤੇ ਆ, ਠੀਕ ਆ। ਚੌਕ ਦੇ ਛੇਕ ਦੇ ਕੰਨੀ ਵਾਲੇ ਇਹ ਦੁੱਧ ਦੰਦ ਨੇ। ਬਾਕੀ ਵੱਛੀ ਤੁਸੀਂ ਵੇਖੋ ਬਿਲਕੁਲ ਨਵੀਂ ਆ, ਨਵੀਂ ਨਕੋਰ ਵੱਛੀ ਆ, ਲਵੀ ਜੀ ਆ। ਤੇ ਇਹ ਸੰਦੀਪ ਹੁਣ ਸੂਈ ਨੂੰ ਘੰਟਾ ਕਿਹਨੂੰ ਵੀ ਹੋ ਗਿਆ?
ਸੰਧੂ ਸਾਹਿਬ ਘੰਟਾ ਕੁ ਹੋਇਆ ਸੂਈ ਨੂੰ।
ਅੱਛਾ ਜੀ।
ਹਾਂਜੀ
ਲਓ ਦੋਸਤੋ ਘੰਟਾ ਕੁ ਦਾ ਸਮਾਂ ਹੋ ਗਿਆ ਇਹਨੂੰ ਵੀ ਸੂਈ ਨੂੰ। ਮਗਰ ਬੱਚਾ ਇਹਦਾ ਬੱਚਾ, ਲਓ ਜੀ ਮਗਰ ਇਹਦੇ ਵੀ ਬੱਚਾ।
ਹਾਂਜੀ ਹਾਂਜੀ, ਵੱਛਾ ਆ ਗਿਆ ਜੀ।
ਤੇ ਜਿੱਦਾਂ ਕਿ ਦੋਸਤੋ ਬਿਲਕੁਲ ਤਾਜ਼ੀ ਸੂਈ ਸਵਾਈ ਹੈ, ਥੋੜ੍ਹਾ ਜਿਹਾ ਵੀਰਾਂ ਦਾ ਵੀ ਬੱਚੇ ਦਾ ਕਰਦੀ ਹੈ, ਥੋੜ੍ਹਾ ਜਿਹਾ ਭੱਜ ਨੱਠ ਬੱਚੇ ਵੱਲ ਨੂੰ ਭੱਜਦੀ ਜ਼ਰੂਰ ਹੈ ਕਿਉਂਕਿ ਤਾਜ਼ੀਆਂ ਸੂਈਆਂ ਬੱਚੀਆਂ ਨੇ।
ਇਹ ਇੱਕ ਸੰਧੂ ਸਾਹਿਬ ਥੋੜੀ ਰਹੀ ਆ ਖੁੱਲੀ ਵੱਛੀ ਏ, ਧਲਿਆਰੇ ਦੇ ਵੀ ਔਲ ਜੀ ਬਣਾਉਂਦੀ ਆ।
ਹਾਂ ਹਾਂ ਠੀਕ ਹੈ ਜੀ, ਠੀਕ ਹੈ। ਲਓ ਵੀ ਠੀਕ ਹੈ। ਸੋ ਬਹੁਤੇ ਵੀਰ ਲਾਈਕ ਕਰਦੇ ਆ ਦੋਸਤੋ ਵੀ ਨਵਾਂ ਪਸ਼ੂ ਖਰੀਦਣਾ ਵੀ ਬੱਚੀ, ਕਿਉਂਕਿ ਦੋ ਚਾਰ ਸੂਏ ਕਿਸੇ ਵੀਰ ਨੇ ਪੀਣੇ ਆ ਤੇ ਨਵਾਂ ਪਸ਼ੂ ਵੀਰ ਕਈ ਖਰੀਦਣ ਦੇ ਚਾਹਵਾਨ ਹੁੰਦੇ ਆ। ਤੇ ਦੋਂਦੀ ਬੱਛੀ ਆ, ਮੂੰਹੋਂ ਦੰਦੀ ਵੀ ਚੈੱਕ ਤੁਹਾਨੂੰ ਕਰਾਤੀ ਆ। ਤੇ ਥਣ ਥੁਣ ਤੁਸੀਂ ਵੇਖ ਕੇ ਚੈੱਕ ਕਰ ਲਓ, ਹੱਥੀ ਚਵਾਈ ਵਾਲਾ ਥਣ ਨਾਰਮਲ ਦਰਮਿਆਨੀਆਂ ਜਿਹੜੀਆਂ ਭਲਾਂ ਭੁਲਾਂ ਹੁੰਦੀਆਂ ਭਲੂਣ ਜਿਹੜੀ ਆ ਦੋਸਤੋ ਪਸ਼ੂ ਪਾ ਜਾਂਦੇ ਆ ਹਵਾਨੇ ਲੇਵੇ ਤੇ ਪਹਿਲਣ ਬੱਚੀਆਂ, ਤੇ ਉਹ ਬੇਸ਼ੱਕ ਹੈਗੀ ਆ ਭਲ ਭੁਲ ਉਤਰਨ ਤੇ ਬਿਲਕੁਲ ਥਣ ਜਿਹੜਾ ਹੱਥੀ ਚਵਾਈ ਵਾਲਾ ਨਿਕਲ ਕੇ ਸਾਹਮਣੇ ਆ ਜਾਊਗਾ। ਠੀਕ ਹੈ ਜੀ।
ਲਓ ਜੀ, ਸੋ ਥਣ ਦੀ ਕੁਆਲਿਟੀ ਬਹੁਤ ਸੋਹਣੀ ਹੈ, ਠੀਕ ਆ ਜੀ। ਮੁੱਠੀ ਥਣ ਆ, ਹੱਥੀਂ ਚਵਾਈ ਦਾ ਥਣ ਲੱਗਾ, ਨੋ ਡਾਊਟ।
ਨਿੱਗਰ ਲੇਵਾ ਜੀ ਬਾਕੀ ਸੰਧੂ ਸਾਹਿਬ ਬਿਲਕੁਲ।
ਹਾਂ, ਅੱਛਾ ਵੀਰ ਸੰਦੀਪ, ਫਿਰ ਇਹਦਾ ਲੈਣੇ ਦੇਣੇ ਕੀ ਕਰਦੇ ਆ ਵੀਰ?
ਸੰਧੂ ਸਾਹਿਬ ਮੁੱਲ ਤੇ ਕਰਦੇ ਆ ਇਹਦਾ 55,000 ਰੁਪਈਆ ਵੱਛੀ ਦਾ।
ਹਾਂ,
45,000 ਦੀ ਦੇ ਦਾਂਗੇ, ਉਹ ਚੋਂ ਛੋਟ ਛੱਪਾ ਕਰ ਦਾਂਗੇ ਜੀ। 44,000 ਦੀ ਲਾਸਟ ਦੇ ਦਾਂਗੇ ਜੀ।
44 ਚੋਂ।
ਹਾਂਜੀ, 44,000 ਦੀ ਦੇ ਦਾਂਗੇ ਜੀ।
ਲਓ ਵੀ ਦੋਸਤੋ, 44,000 ਦੀ ਇਹ ਵਹਿੜ ਦਿੱਤੀ ਜਾਊਗੀ।
ਦੋਂਦੀ ਆ ਸੰਧੂ ਸਾਹਿਬ, ਚੌਗੀ ਹੋਣਾ ਫੇਰ ਇਹਨੇ ਛਿੱਗੀ ਹੋਣਾ, ਕੱਦ ਬਹੁਤ ਕਰੂਗੀ ਬੈੜ।
ਹਾਂ, ਲਓ, ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ।
ਹਾਂਜੀ, ਵਾਧੇ ਬੰਦੀ ਆ ਸੰਧੂ ਸਾਹਿਬ, ਨਵੀਂ ਆ। ਹਾਂਜੀ
ਲਓ ਦੋਸਤੋ, ਵੱਛੀ ਪਸੰਦ ਆਊਗੀ ਤੁਹਾਨੂੰ, ਮਗਰ ਮੇਲ ਕਾਫ ਆ, ਤਾਜ਼ੀ ਸੂਈ ਸਵਾਈ ਆ, ਜੇਰ ਪ੍ਰੋਪਰ ਪੈ ਜਾਊਗੀ। ਤੁਸੀਂ ਵਧੇਰੇ ਜਿਹੜੀ ਇਨਫੋਰਮੇਸ਼ਨ ਆ ਜੇਰ ਪਈ ਦੀ, ਉਹ ਵੀਰ ਤੋਂ ਜਾਣਕਾਰੀ ਲੈ ਲਿਆ ਜੇ, ਕੋਈ ਘੰਟੇ 2 ਘੰਟਿਆਂ ਤੱਕ ਜੇਰ ਪੈ ਜਾਊਗੀ। ਇਸ ਤੋਂ ਬਾਅਦ ਇੱਕ ਲਾਸਟ ਵਿੱਚ ਤੁਹਾਨੂੰ ਦਿਖਾਉਣੇ ਆ ਦੋਸਤੋ ਇੱਕ ਹੋਰ ਨਗੀਨਾ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਆ, ਸਾਹੀਵਾਲ ਤੇ HF ਦਾ ਕ੍ਰੋਸ ਆ। ਤੇ ਸੰਦੀਪ ਵੀਰ, ਇਹ ਗੱਭਣ?
ਸੰਧੂ ਸਾਹਿਬ, ਹਾਂਜੀ, ਗੱਭਣਿਆ ਵੱਛੀ ਏ, ਹਫਤਾ ਲੈ ਜਾਊਗੇ ਜੇ ਮੰਨ ਕੇ ਚੱਲੋ ਤੁਸੀਂ।
ਹਾਂਜੀ, ਓਕੇ ਜੀ,
ਹਾਂਜੀ, ਬਾਕੀ ਥਣ ਥੱਪਾ ਇਹਨੂੰ ਵੀ ਚੰਗਾ ਲੱਗਾ, ਚਵਾਈ ਦੀ ਇਹ ਵੀ ਚੰਗੀ ਨਿਕਲੂਗੀ ਜੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਗੱਭਣ ਵੈੜ ਆ ਤੇ ਸੂਆ ਵੀਰ ਕਿੰਨਵਾਂ?
ਸੂਆ ਸੰਧੂ ਸਾਹਿਬ ਦੂਜਾ ਹੀ ਹੈ ਇਹਦਾ।
ਅੱਛਾ ਜੀ,
ਹਾਂਜੀ, ਚਾਹੇ ਕੋਈ ਤੀਜਾ ਮੰਨ ਕੇ ਸੌਦਾ ਕਰ ਲਿਆ, ਆਪਾਂ ਜਿਹੜੇ ਵੀਰਾਂ ਦਾ ਲਈ ਉਹਨਾਂ ਆਪਾਂ ਨੂੰ ਦੂਜਾ ਸੂਆ ਹੀ ਕਿਹਾ ਜੀ।
ਠੀਕ ਹੈ ਜੀ।
ਹਾਂਜੀ, ਚਾਹੇ ਕੋਈ ਤੀਜਾ ਵੀ ਮੰਨ ਲੇ, ਕੋਈ ਚੱਕਰ ਨਹੀਂ ਜੀ।
ਲਓ ਦੋਸਤੋ, ਅੱਗੇ ਕੋਈ ਤੀਜਾ ਸਮਝ ਕੇ ਸੌਦਾ ਕਰ ਲਿਓ।
ਹਾਂਜੀ,
ਹੈ ਨਿੱਗਰ ਕਰਮਾਂ ਵਾਲੀ, ਪਲੀ ਪਲੋਸੀ ਪੂਰੀ ਉੱਤੋਂ। ਬਾਕੀ ਟਾਈਮ ਅਜੇ ਲੈ ਜਾਂਦੀ ਆ, ਕੋਈ ਕੱਢ ਜੂ ਹਫਤਾ 8 ਦਿਨ।
ਕੱਢ ਜਾਣੇ ਸੰਧੂ ਸਾਹਿਬ, ਲੈ ਇਹਨੇ ਨੇ ਪਲੀ ਜੁੜੀ ਚੰਗੀ ਬਾਕੀ।
ਹਾਂ, ਠੀਕ ਆ। ਸੋ ਕੱਦ ਦੋਸਤੋ ਇਸ ਵੈੜ ਦਾ ਵੀ ਮੋਸਟਲੀ ਆਪਾਂ ਦੇਖਦੇ ਹਾਂ, ਇੱਕ ਸਾਹੀਵਾਲ ਵੈੜਾਂ ਦੇਖ ਲੈਂਦੇ ਹਾਂ ਆਪਾਂ, ਚਾਹੇ ਕੋਈ ਪਿਓਰ ਦੇ ਵਿੱਚ ਚਾਹੇ ਕ੍ਰੋਸ ਦੇ ਵਿੱਚ। ਹਾਈਟ ਮੀਡੀਅਮ ਵਿਚਲਾ ਸਾਈਜ਼ ਆ, ਪਰ ਸੰਭੀ ਪੂਰੀ ਆ, ਠੀਕ ਆ ਜੀ। ਉੱਪਰੋਂ ਬਾਡੀ ਬਣਤਰ ਦੀ ਵੇਖ ਲਈਏ ਤੇ ਪੂਰੀ ਸੰਭੀ ਆ। ਠੀਕ ਹੈ ਜੀ। ਬਾਕੀ ਤਿੱਪਣ ਸੰਦੀਪ ਸਿੰਘ ਆਪਣੀ ਤਸੱਲੀ ਪੂਰੀ?
ਇੱਕ ਨੰਬਰ ਸੰਧੂ ਸਾਹਿਬ, ਚੌਵਾਂ ਥਾਨਾਂ ਦੀ ਪੂਰੀ ਪ੍ਰੋਪਰ ਆਪਣੀ ਫੁੱਲ ਗਾਰੰਟੀ ਹੋ ਗਈ ਜੀ।
ਠੀਕ ਹੈ ਜੀ।
ਇੱਕ ਨੰਬਰ ਤਪਾਈ ਦੀ ਹੈ ਜੀ।
ਲਓ ਦੋਸਤੋ, ਤਪਾਈ ਤਪੂਈ ਵੀਰਾਂ ਦਾ ਵੀ ਇੱਕ ਨੰਬਰ, ਆਪਣੀ ਪੂਰੀ ਤਸੱਲੀ ਆ, ਠੀਕ ਆ। ਜਿਹੜੇ ਵੀਰ ਨੇ ਸੌਦਾ ਕਰਨਾ, ਬੇਸ਼ੱਕ ਵੀਡੀਓ ਕਾਲ ਤੋਂ ਸਾਈ ਬਿਆਨਾ ਕਰਕੇ ਆਪਦਾ ਵੀਡੀਓ ਕਾਲ ਤੇ ਤਪਾਈ ਕਰਵਾ ਕੇ ਵੇਖ ਲਿਓ, ਘਰੇ ਆਣ ਕੇ ਤਸੱਲੀ ਕਰ ਲਿਓ, ਜਿੱਦਾਂ ਵੀ ਕਿਸੇ ਵੀਰ ਦਾ ਸੂਤਰ ਪੈਂਦਾ ਉਵੇਂ ਦੇਖ ਲਿਓ, ਠੀਕ ਆ। ਸੋ ਥਣ ਹੁੰਦੀ ਆ, ਕੁਆਲਿਟੀ ਆ ਬਿਲਕੁਲ ਤੁਹਾਡੇ ਸਾਹਮਣੇ, ਚਾਰੇ ਥਣ ਵਿੱਥ ਵਿਰਲ ਜਿੰਨੀ ਵੀ ਆ ਬਿਲਕੁਲ ਤਾਂ ਤੁਸੀਂ ਵੇਖ ਰਹੇ ਜੇ ਵੀਡੀਓ ਦੇ ਵਿੱਚ, ਠੀਕ ਆ।
ਤੇ ਸੰਦੀਪ ਭਾਈ, ਫਿਰ ਇਹ ਕਿੰਨੇ ਕੁ ਦੀ ਦੇ ਦੇਣੀ ਆ?
ਸੰਧੂ ਸਾਹਿਬ, ਇਹਦਾ ਮੁੱਲ ਕਰਦੇ ਆ ਆਪਾਂ 55,000 ਰੁਪਈਆ। ਸੂਈ ਸਵਾਈ ਵੈੜ ਤੇ ਹੈਗੀ ਆ 55,000 ਰੁਪਈਏ ਦੀ, 50,000 ਚੋਂ ਮਾਨਤਾਨ ਕਰ ਦਾਂਗੇ ਜੀ।
ਹਾਂਜੀ ਹਾਂਜੀ, 50 ਚੋਂ।
48,000 ਦੀ ਵੱਛੀ ਦੇ ਦਾਂਗੇ ਸੰਧੂ ਸਾਹਿਬ।
ਲਓ ਜੀ, 48,000 ਦੀ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ।
ਹਾਂਜੀ ਹਾਂਜੀ।
ਠੀਕ ਹੈ ਜੀ, 48,000 ਦੀ। ਬਾਕੀ ਕਰਮਾਂ ਵਾਲੀ ਭਰਿਆ ਭਾਂਡਾ ਅਜੇ ਬਣੂਗੀ ਹੈਗਾ, ਲੇਵਾ ਹਵਾਨਾ ਦੱਸ ਰਿਹਾ ਕਿ ਢਿੱਲਾ ਢੁੱਲਾ ਕਾਫੀ ਆ।
ਢਿੱਲ ਢੱਲ ਬਹੁਤ ਹੈ ਸੰਧੂ ਸਾਹਿਬ, ਬਾਕੀ ਬਣੂਗੀ ਚੰਗੀ ਵੈੜ।
ਠੀਕ ਆ, ਖੁੱਲ ਜੂਗੀ 5-7 ਦਿਨਾਂ ਦੇ ਵਿੱਚ, ਦਿਨਾਂ ਦਿਨਾਂ ਦੇ ਵਿੱਚ, ਘੰਟਿਆਂ ਘੰਟਿਆਂ ਦੇ ਵਿੱਚ ਬਣ ਕੇ ਤਿਆਰ ਹੋ ਜੂ।
ਹਾਂਜੀ, ਸਾਫ ਸੁਥਰੀ ਚੰਗੀ ਹੈ ਜੀ।
ਤੇ ਸਫਾਈਆਂ ਸਫੂਈਆਂ ਬਿਲਕੁਲ ਤੁਹਾਡੇ ਸਾਹਮਣੇ ਆ, ਕੋਈ ਥਾਣ ਹੈ।
ਸੂਆ ਸੰਧੂ ਸਾਹਿਬ ਦੂਜਾ ਹੈ, ਚਾਹੇ ਕੋਈ ਵੀਰ ਤੀਜਾ ਮੰਨ ਕੇ ਵੀ ਸੌਦਾ ਆਪਣੇ ਨਾਲ ਕਰ ਸਕਦਾ। ਹਾਂਜੀ
ਲਓ ਜੀ, ਉਹ ਸਮਝ ਵੀਰ ਸੰਦੀਪ ਸਿੰਘ ਹਰ ਇੱਕ ਭੈਣ ਭਰਾ ਦੀ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਠੀਕ ਆ। ਤੇ ਸੰਦੀਪ ਵੀਰੇ, ਇਹ ਪਸ਼ੂ ਅੱਜ ਆਪਣੇ ਕੋਲ 4 ਆ ਗਏ ਆ।
ਚਾਰ ਪਸ਼ੂ ਸੰਧੂ ਸਾਹਿਬ, ਕੱਲ ਆਪਾਂ ਪੰਜਾਂ ਪਸ਼ੂਆਂ ਦੀ ਵੀਡੀਓ ਪਾਈ ਸੀ, ਉਹ ਪੰਜੇ ਸੇਲ ਹੋ ਗਏ, ਜਿਹਦੇ ਵਿੱਚੋਂ ਆਪਣੇ ਕੋਲ ਤਿੰਨ ਪਸ਼ੂ ਉਹਨਾਂ ਦੇ ਵਿੱਚੋਂ ਅਜੇ ਖੜੇ ਆ ਜੀ ਕੋਲ, ਤੇ ਸੇਲ ਹੋਏ ਆ ਉਹ ਵੀਰਾਂ ਨੇ ਖੜਨੇ ਆ ਜੀ, ਲੈਣ ਆਇਆ ਵੀਰ।
ਹਾਂਜੀ, ਆ ਠੀਕ ਆ ਵੀਰ।
ਹਾਂਜੀ।
ਤੇ ਸੰਦੀਪ ਬੋਲ ਦਈਏ ਨੰਬਰ।
84370 ਜੀ 38939 ਸੰਧੂ ਸਾਹਿਬ ਜੀ।
ਹਾਂਜੀ, ਠੀਕ ਆ ਵੀਰ ਸੰਦੀਪ ਸਿੰਘ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸੋ ਦੋਸਤੋ, ਅੱਜ ਫਿਲਹਾਲ ਇਹ ਤੁਹਾਨੂੰ ਪਸ਼ੂ ਦਿਖਾਉਣੇ ਸੀ ਕਿ 4 ਨਾਗ, 3 ਸੂਏ, ਇੱਕ ਗੱਬਣ। ਸੋ ਜਿਹੜੇ ਵੀਰ ਨੂੰ ਜਿਹੜਾ ਵੀ ਐਨੀਮਲ ਪਸੰਦ ਆਇਆ ਹੋਊਗਾ, ਘਰੇ ਆਣ ਕੇ ਆਪਣੀ ਨਰਕ ਪਰਖਾ ਤਸੱਲੀ ਤੁਸੀਂ ਕਰ ਲਿਓ। ਠੀਕ ਹੈ ਜੀ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਇਹਨੂੰ ਕੱਢੀਏ ਬਾਹਰ।